ਬਚਾਓ, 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 ਬਚਾਓ ਮੰਮੀ, ਹਾਏ ਮੇਰੇ ਸਾੜ ਦੇ ਮੰਮੀ।
ਹਾਏ ਹਾਏ, ਕੀ ਹੋ ਗਿਆ ਵਾ? ਹਾਏ ਮਨਜੋਤ, ਕਿੱਥੇ ਚੀਕਾਂ ਮਾਰਦੇ? ਕੀ ਹੋਇਆ ਉਹਨੂੰ ਕੁੜੀ ਨੂੰ? ਅਮਨ ਨੂੰ ਕੀ ਹੋਇਆ ਵਾ?
ਮਾਤਾ ਇਧਰ ਆ, ਇਧਰ ਇਧਰ ਆ, ਇਧਰ ਆ।
ਹਾਏ। ਹਾਏ, ਮੈਂ ਸੜ ਗਈ ਰਸੋਈ।
ਉਹ ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ, ਕੋਈ
ਵੇ ਅੱਗ ਲੱਗ ਗਈ ਮੁੰਡਿਆ, ਹਾਏ ਅੱਗ ਲੱਗ ਗਈ, ਹਾਏ ਅੱਗ ਲੱਗ ਗਈ, ਕੀ ਹੋ ਗਿਆ ਵਾ?
ਉਹ ਕੋਈ ਨਹੀਂ ਹੋਇਆ ਮਾਤਾ।
ਹਾਏ ਰੱਬਾ, ਉਹਨੂੰ ਕਿੱਥੇ ਅਮਨ? ਹਾਏ ਮੈਨੂੰ ਆਵਾਜ਼ਾਂ ਮਾਰਦੇ ਕੁੜੀ, ਮੈਨੂੰ ਪਰਾਂ ਹੋ ਵੇਖ ਲੈਣ ਦੇ।
ਮਾਤਾ ਚੁੱਪ ਕਰ, ਚੀਕਾਂ ਨਾ ਮਾਰ।
ਹਾਏ ਭਰਾਵਾ, ਸਾੜਤੀ ਓ, ਹਾਏ।
ਉਹ ਮਾਤਾ ਸਾੜੀ ਨਹੀਂ, ਸਾੜੀ ਨਹੀਂ, ਸੜ ਗਈ ਆ, ਸੜ ਗਈ ਆ।
ਹਾਂ ਹਾਏ ਹਾਏ, ਤੂੰ ਮੈਨੂੰ ਕਿਉਂ ਪਾਪੀਆ ਇੱਥੋਂ ਕੱਢਿਆ ਸੀ ਬਾਹਰ? ਤੂੰ ਆਨਾ ਤੂੰ ਸਾਡੇ ਸਾਡੀ ਮੇਰੀ ਵਹੁਟੀ ਆ, ਮੇਰੀ ਧਰਮ ਪਤਨੀ ਆ। ਇਹ ਪਾਪੀਆ, ਕਿਉਂ ਜ਼ੁਲਮ ਕੀਤਾ ਤੂੰ?
ਮਾਤਾ ਚੁੱਪ ਕਰ ਜਾ, ਕਿਉਂ ਰੌਲਾ ਪਾਉਣ ਡਈ ਤੂੰ?
ਹਾਏ, ਮੈਂ ਕਾਹਨੂੰ ਬੁਰਿਆਂ ਪਾਪਾ ਨੂੰ ਘਰੋਂ ਬਾਹਰ ਚੱਲ
ਲੋਕੀ ਇਕੱਠੇ ਕਰਨੇ ਆ, ਚੁੱਪ ਕਰ ਜਾ, ਲੋਕੀ ਇਕੱਠੇ ਕਰਨੇ ਆ। ਇੱਥੇ ਗੁੰਮ ਹੋ ਜਾ ਮਾਤਾ, ਮਾਤਾ ਗੁੰਮ ਹੋ ਜਾ।
ਓਏ ਮਾੜੀ ਚੰਗੀ ਜਿੱਦਾਂ ਦੀ ਹੈਗੀ ਠੀਕ ਹੀ।
ਮਾਤਾ ਗੁੰਮ ਹੋ ਜਾ, ਗੁੰਮ। ਮੈਂ ਆਪਣੇ ਗਲੋਂ ਲਾਤੀ ਇਹਨੂੰ, ਹੁਣ ਚੁੱਪ ਕਰ ਜਾ, ਚੁੱਪ ਮਾਤਾ ਚੁੱਪ। ਮੈਂ ਆਪਣੇ ਗਲੋਂ ਲਾਤੀ ਬਲਾ।
ਹੁਣ ਕੀ ਕਰਾਂਗੇ ਆਪਾਂ? ਕਿੱਥੋਂ ਦੇਣੀ ਉਹਦੇ ਮਾਪਿਆਂ ਨੂੰ ਆਪਾਂ?
ਤੇ ਦੇਣ ਵਾਸਤੇ ਸਾੜੀ ਆ ਮੈਂ।
ਹਾਏ, ਉਹਦਾ ਪੁੱਛਣਾ ਆਣ ਕੇ ਕੀ ਜਵਾਬ ਦੇਣਾ ਈ ਆ? ਆ ਮੇਰੇ ਹੁਣ ਸਿਰ ਤੇ ਧੋਲੇ ਚਗਾਵੇਂਗਾ ਕੰਜਰਾ ਤੂੰ।
ਮਾਤਾ ਉਹਦੀ ਸਹੇਲੀ ਆਈ ਨਾ, ਉਦੋਂ ਮੈਂਟਲ ਸਲਾਈ ਹੁਣ ਕਰਤਾ ਕੋ ਮੈਂਟਲ ਵਾ, ਉਹਨੇ ਆਪੇ ਅੱਗ ਲਾ ਲਈ ਆ।
ਹਾਏ, ਮੈਂ ਉਹਨੂੰ ਕੁੜੀ ਨੂੰ ਨਾ ਜਾਣ ਦਿੰਦੀ, ਮਨਪ੍ਰੀਤ ਨੂੰ ਮੈਂ ਰਹਿਣ ਦਿੰਦੀ, ਤੈਨੂੰ ਟੱਪ ਕੇ ਛੱਡ ਕੇ ਆਇਆ। ਤੂੰ ਹੁਣ ਕੀ ਕਰਨਾ?
ਮਾਤਾ ਮੈਨੂੰ ਬਣਾ ਦੇ ਫਿਰ।
ਹਾਏ ਰੱਬਾ, ਕੀ ਕਰਾਂਗੇ ਆਪਾਂ? ਲੋਕੀ ਪੁੱਛਣਗੇ ਕਿੱਥੇ, ਕੀ ਦੱਸੂਗੀ ਮੈਂ?
ਤਾਂ ਅੱਗ ਲਾਈ ਛੱਡਦੀਆਂ ਆਈਆਂ ਵਾ, ਅੱਗ ਲ- ਲੱਗਦੀ ਆਈ ਆ, ਗੈਸ ਫੜਦੇ ਆਏ ਆ। ਇਹ ਨਵਾਂ ਕੰਮ ਕੋਈ ਜਾਂ ਕੋਈ ਨੜੀ ਆਈ ਆ?
ਹੈਗੀ ਮਾੜੀ ਚੰਗੀ ਚੰਗੀ ਸੀ, ਤੂੰ ਰਹਿਣ ਦੇਣੀ। ਮੁੰਡਿਆ, ਮੈਨੂੰ ਦੱਸ ਦੋ ਕੀ ਆਂਦੀ ਸੀ ਤੈਨੂੰ?
ਮੈਨੂੰ ਚਾਹੀਦਾ ਹੈ ਪੈਸਾ, ਉਹਨੇ ਪੈਸਾ ਨਹੀਂ ਲਿਆ ਕੇ ਦਿੱਤਾ ਮੈਨੂੰ, ਸਿੱਧੀ ਗੱਲ ਵਾ।
ਹਾਏ, ਮੈਨੂੰ ਤੂੰ ਕਿਉਂ ਅਮਰ ਬਾਹਰ ਕੱਢਿਆ ਮੈਨੂੰ।
ਮੈਂ ਕਰਨੀ ਐ ਐਸ। ਤੇ ਮੇਰੇ ਗੱਲ ਵੀ ਤੂੰ ਹੀ ਪਾਈ ਆ। ਇਹਨੇ ਬੜੀ ਵੱਡੇ ਘਰ ਦੀ ਆ, ਵੱਡੇ ਵੱਡੇ ਘਰ ਦੀ ਆ, ਵੱਡੇ ਘਰ ਦੀ, ਉਹਨੇ ਦੁੱਕੀ ਨਹੀਂ ਦਿੱਤੀ ਇਹਨੂੰ।
ਹਾਏ, ਉਹਦੇ ਮਾਪਿਆਂ ਨੂੰ ਕੀ ਵਿਖਾ ਲੈਣਾ ਸੀ ਹੁਣ ਜਦ ਪੁੱਛਣਗੇ ਆਣ ਕੇ? ਦੇ ਦੇ ਜਵਾਬ ਜੋ ਦੇਣਾ ਮੈਨੂੰ।
ਬੋਰੇ ਪਾ ਕੇ ਨਹਿਰੇ ਮਾਰਨੀ ਆ।
ਹਾਏ ਨਾ ਵੇ ਭਰਾਵਾ, ਏਦਾਂ ਨਾ ਕਰੀ ਤੂੰ।
ਮਾਤਾ ਤੂੰ ਚੁੱਪ ਕਰ ਜਾ, ਤੂੰ ਫਸਾਉਣਾ ਈ ਮੈਨੂੰ।
ਹਾਏ ਰੱਬਾ, ਜੇ ਤੇਰੀ ਧੀ ਨਾ ਤੇਰੀ ਭੈਣ ਨਾ ਏਦਾਂ ਹੋਵੇ ਤਾਂ ਤੂੰ ਕੀ ਕਰੇ ਫਿਰ?
ਮੈਂ ਸਾਰਾ ਇੰਤਜ਼ਾਮ ਕਰ ਲੈਣਾ ਆਪੇ।
ਅਸੀਂ ਕੀ ਕਰਾਂਗੇ?
ਮੈਂ ਜੰਮਣੀ ਕੋਈ ਧੀ, ਮੈਂ ਧੀ ਨਹੀਂ ਜੰਮਣੀ ਕੋਈ।
ਹਾਏ ਰੱਬਾ। ਹਾਏ, ਉਹਨਾਂ ਦੇ ਕੀ ਆਖਣਗੇ?
ਮਾਤਾ ਮੈਂ ਇੱਥੇ ਜ਼ਿੰਦਗੀ ਦੇ ਐਸ਼ ਕਰਨ ਆਇਆ ਦੁਨੀਆ ਦੇ, ਮੈਂ ਐਸ਼ ਕਰਨੀ ਆ।
ਦਾ ਪਿਓ ਕੀ ਆਖੂਗਾ ਆਣ ਕੇ? ਉਹਨੇ ਕਹਿਣਾ ਉਦੋਂ ਇਦਾਂ ਦੀਆਂ ਗੱਲਾਂ ਅੱਜ ਕੀ ਆ?
ਤਾਂ ਮਰ ਗਈ ਤੇ ਮਰ ਗਈ। ਕੋਈ ਨਵੀਂ ਮਰੀ ਹੈ ਦੁਨੀਆ ਤੇ ਮਾਰਦੀ ਆਈ ਹੈ। ਕੋਈ ਕੁੱਖਾਂ ਜਿਹਾ ਮਾਰ ਦਿੰਦਾ, ਕੋਈ ਏਦਾਂ ਮਾਰ ਦਿੰਦਾ, ਫੇਰ ਕੀ ਹੈ?
ਹਾਏ, ਹੁਣ ਮੈਂ ਕੀ ਕਰਾਂ? ਮੈਨੂੰ ਵੇਖ
ਜਿਨ੍ਹਾਂ ਦੇ ਘਰ ਪੈਸਾ ਨਹੀਂ ਨਾ ਹੁੰਦਾ, ਉਹਨਾਂ ਦੀ ਕੁੜੀਆਂ ਏਦਾਂ ਹੀ ਛੱਡਦੀਆਂ ਤੇ ਮੈਂ ਛੱਡਦੀ ਆ।
ਵੇ ਪਾਪੀਆ, ਪਾਪੀਆ ਏਦਾਂ ਨਹੀਂ ਕਰਨਾ ਤੂੰ, ਓਦਾਂ ਹੀ ਉਹਨੂੰ ਛੱਡ ਆਉਂਦੇ ਉਹਦੇ ਪੇਕੇ, ਆਪਾਂ ਆਹ ਕੰਮ ਨਹੀਂ ਕਰਨਾ।
ਮੈਂ ਲੈਣੇ
ਇਹ ਕਿੱਧਰ ਭੱਜਾ ਆਉਣ ਡਿਆ ਹੁਣ?
ਗੱਲ ਸੁਣ ਮੇਰੀ।
ਹਾਂ, ਕੀ ਗੱਲ ਵਾ?
ਗੱਲ ਕਾਦੀ ਹੋਣੀ ਆ, ਆ ਗਿਆ ਈ ਉਹ।
ਕੌਣ? ਜੋਬਨ?
ਜੋਬਨ।
ਕਿੱਥੇ ਆ?
ਉਹ ਮੇਰੀ ਗੱਲ ਤੇ ਸੁਣ, ਉਹ ਤੇ ਇੱਕ ਜਨਾਨੀ ਨਾਲ ਇੱਕ ਹੋਰ ਚੁੱਕੀ ਫੰਡਿਆ ਆਪਣੇ ਕੇ ਜਿੱਡੀ, ਆਂਦਾ ਮੈਂ ਇਹਨਾਂ ਨਾਲ ਵਿਆਹ ਕਰਾਉਣਾ ਵਾ।
ਵਿਆਹ ਕਰਾਉਣਾ? ਤੇ ਜਿਹੜਾ ਮੇਰੇ ਨਾਲ ਕਰਾਇਆ ਉਹ ਮਾੜਾ ਵਾ?
ਆਹੋ, ਪਤਾ ਨਹੀਂ ਆ ਮੈਨੂੰ, ਪਰ ਉਹ ਤੇ ਤੇਜ਼ ਹੀ ਬੜੀ ਆ, ਤੇ ਅੱਗਿਓਂ ਐਡੀ ਜ਼ਬਾਨ ਉਹਦੀ, ਗੱਲ ਤੇ ਸੁਣ ਲਾ, ਐਡੀ ਜ਼ਬਾਨ ਉਹਦੀ ਤੇ ਬੋਲਦੀ ਬੜਾ ਕੱਬਾ ਵਾ।
ਕੌਣ ਹੀ ਨਾਲ? ਕਿੱਥੇ ਆ? ਆ ਲੈਂਦੇ ਨੂੰ ਕੰਜਰ ਨੂੰ, ਮੈਂ ਦੱਸਦੀ। ਮੈਂ ਅੰਤਰਾ ਰੋ ਰੋ ਕੇ ਇੱਥੇ ਅੱਖਾਂ 'ਚ ਪਾਣੀ ਨਹੀਂ ਛੱਡਿਆ।
ਆਂਦਾ ਮੈਨੂੰ ਕਿਹੜਾ ਤੂੰ ਲੱਭਣ ਆਈ ਆ?
ਇਹਨੂੰ ਦੱਸਦੀ ਆ ਨਾ ਵੀ ਕਿੱਥੇ ਕਿੱਥੇ ਮੈਂ ਠੋਕਰਾਂ ਖਾਧੀਆਂ, ਇਹਨੂੰ ਲੱਭਦੀ ਨਹੀਂ ਇੱਥੇ ਮੈਂ। ਮੈਂ ਇੱਥੇ ਫ-
ਮੈਂ ਕਿਹਾ ਆਪਾਂ ਤੇ ਕੋਈ ਠਾਣਾ ਨਹੀਂ ਛੱਡਿਆ।
ਕਿੱਥੇ ਹੈ, ਕਿੱਥੇ ਆਏ? ਇਹਨੂੰ ਮੈਂ ਭਜਾਉਣੀ ਜਿਹੜੀ ਨਾਲ ਆਈ ਏ।
ਆਉਣ ਡਿਆ ਸੂਏ ਸੂਏ, ਆਂਦਾ ਮੈਨੂੰ ਬੰਨ ਲਿਆ ਸੀ ਕਹਿੰਨੇ ਇਹ।
ਬੰਨਿਆ ਇੱਥੇ ਜਿਹੜੀ ਆ ਰੰਨ ਨਾਲ ਆਉਣ ਡਿਆ, ਇਹਨੂੰ ਨਹੀਂ ਬੰਨਿਆ ਕਿ ਇਹਨੇ?
ਚਲ ਆ ਹਾਂ ਵੇਖੀਏ ਭਲਾ। ਆਓ ਹੀ ਆਓ ਹੀ।
ਉਹ ਉੱਥੋਂ ਹੀ ਮੋੜਦੀ ਆ ਇਹਨਾਂ।
ਵਿਆਹ ਕੌਣ ਆ?
ਉਹ ਤੇ ਮੇਰੀ ਘਰ ਵਾਲੀ ਆ।
ਹੈਂ, ਐਡੀ ਲੰਮੀ ਨਾਲ ਵਿਆਹ ਕਰਾਇਆ ਤੂੰ?
ਤਾਂ ਵਾ
ਹੈ ਤੇ ਤੇ ਮੇਰੇ ਕੋ ਜਿਹੜਾ ਤੈਨੂੰ ਐਡੀ ਲੰਮੀ ਮਿਲ ਗਈ।
ਆਹ ਉਹ ਤੈਨੂੰ ਗੱਲ ਦੱਸੂਗਾ ਬਾਅਦ ਚ ਤੈਨੂੰ, ਉਹ ਵੀ ਹਿਸਾਬ ਹੈਗਾ ਇਹ ਪੈਲੀ ਬੰਨਿਆਂ ਦਾ।
ਮੈਂ ਤੇ ਇਸ ਕਰਕੇ ਆਈ ਆ ਵੀ ਤੇਰੇ ਕੋ ਜਿੱਡੀ ਹੋਣੀ ਆ।
ਉਹ ਤੇਰਾ ਪਤਾ ਥੱਲੇ ਬੱਜੀ ਉੱਥੋਂ ਬੱਜੀ।
ਮੁੜ ਜਾ, ਮੁੜ ਜਾ, ਮੁੜ ਜਾ ਇੱਥੇ। ਨੀ ਨਖੱਪਣੀਆਂ, ਤੈਨੂੰ ਨਾ ਦਿਖਿਆ ਵੀ ਉਹ ਖਸਮ ਵਿਆਹਿਆ।
ਵਿਆਹਿਆ ਹੀ ਤੇ ਤਾਂ ਤੇ ਮਗਰ ਆਈ ਤੇ ਵਿਆਹਿਆ ਹੀ ਕਰਨਾ ਨੇ।
ਤੈਨੂੰ ਪਤਾ ਮੈਂ ਕਿੱਥੇ ਕਿੱਥੇ ਨਹੀਂ ਲੱਭਿਆ? ਮੈਂ ਤੇ ਥਾਣੇ ਵੀ ਲੱਭਿਆ ਜਾ ਕੇ ਹੈ।
ਉਹ ਤੇ ਕਹਿੰਦਾ ਮੇਰੀ ਕਦਰ ਨਹੀਂ ਕਰਦੀ ਉਹ।
ਮੈਂ ਕਿਹੜੀ ਤੇਰੀ ਕਦਰ ਨਹੀਂ ਕਰਦੇ? ਡੱਫ ਕੇ ਤੇ ਤੂੰ ਆਉਣਾ ਵਾ, ਸ਼ਰਮ ਨਹੀਂ ਆਈ ਤੈਨੂੰ?
ਮਹੀਨਾ ਆ ਗਿਆ ਮੈਂ ਗਵਾਚਾ ਤੇ ਲੱਭਿਆ ਕਿਤੇ ਮੈਨੂੰ ਮੈਂ ਆ ਕੇ।
ਤੇ ਲੱਭਿਆ ਤੇ ਤਾਂ ਗੱਲ ਕਰ।
ਮੇਰੀ ਗੱਲ ਸੁਣ, ਗੱਲ ਮੁਕਾ, ਇਹਨੂੰ ਘਰ ਨਹੀਂ ਵੜਨ ਦੇਣਾ।
ਕਿਉਂ ਨਹੀਂ ਵੜਨ ਦੇਣਾ?
ਲੈ,
ਇਹਨੂੰ ਕਹਿ ਜਿੱਥੋਂ ਆਇਆ ਉੱਥੇ ਨਿਕਲ ਜਾ।
ਕਿੱਧਰ ਵੜ?
ਇਹ
ਚਲੋ ਉੱਠੋ ਇੱਥੋਂ।
ਉਹ ਮੇਰਾ ਘਰ ਹੀ ਆ।
ਘਰ ਪਿੱਛੋਂ ਲੈ ਕੇ ਆਈ ਆ।
ਤੇਰਾ ਕਿਹੜਾ ਤੇਰਾ ਘਰ? ਕਦੀ ਮੈਂ ਥਾਣੇ, ਕਦੀ ਮੈਂ ਪਿੰਡ, ਕਦੀ ਮੈਂ ਕਿਸ ਨੂੰ ਪੁੱਛ।
ਚੱਲ,
ਜੋਬਨ ਨੂੰ ਵੇਖਿਆ? ਜੋਬਨ ਨਖੱਤਾ ਇਹਦੇ ਨਾਲ ਤੁਰਿਆ ਫਿਰਦਾ।
ਨਾਲੇ ਵਾਲੇ ਆਟਾ ਕੇ ਵਿਆਹ ਨਹੀਂ ਹੋਇਆ, ਮੈਂ ਵਿਆਹ ਕਰਾਉਣਾ ਵਾ।
ਤੇ ਤੂੰ ਕਰਾ ਹਾਂ ਭਲਾ, ਮੇਰੇ ਨਾਲ ਤਲਾਕ ਹੋ ਗਿਆ ਤੇਰਾ।
ਮੈਂ ਚੂੜਾ ਪਾਉਣਾ ਹੀ ਹੁਣ।
ਤੇਰਾ ਚੂੜਾ ਤੇ ਮੈਂ ਭੰਨੂ, ਮੈਂ ਭੰਨੂ ਤੇਰਾ ਚੂੜਾ।
ਪਾਪਾ, ਪਾਪਾ ਕਿੱਥੇ ਆ? ਪਾਪਾ, ਪਾਪਾ ਨੂੰ ਲਿਆ।
ਚੱਲ ਉੱਧਰ ਨਿਕਲ ਜਾ ਇਹਨੂੰ ਲੈ ਕੇ, ਇਹਨੂੰ ਮੇਰੇ ਕੋ ਹੈ ਘਰ ਨਹੀਂ ਵੜਨ ਦੇ, ਉੱਡ ਜਾ ਇੱਥੋਂ।
ਕਿਹੜਾ ਵਿਆਹ ਕਰਾਉਣਾ ਵਾ? ਜਾ ਜਾ ਇੱਥੋਂ ਜਾ,
ਮੈਂ
ਕਿਉਂ ਨੀ ਘਰੇ ਜਾਣਾ?
ਕਿਹੜੀ ਗੱਲੋਂ ਤੂੰ ਵੜ ਕੇ ਵਿਖਾ, ਤੇਰੀਆਂ ਮੈਂ ਲੱਤਾਂ ਨਾ ਛਾਂਗਦੀਆਂ ਤੇਰੀਆਂ ਤੇ।
ਮੈਂ ਜਾਣਾ ਵਾ ਘਰੇ।
ਤੂੰ ਮਾਂ ਲੱਗਦੀ ਆ ਘਰ ਦੀ, ਘਰ ਮੇਰਾ ਵਾ।
ਹਾਂ, ਘਰ ਤੇ ਇਹਨੇ ਘਰ ਆਪਣੇ
ਤੇਰਾ ਘਰ ਆ ਨਾਲੇ।
ਨੀ ਤੂੰ ਇਹਦੇ ਨਾਲ ਵਿਆਹ ਨਹੀਂ ਕਰਾਇਆ ਤੇ ਏਦਾਂ ਹੀ ਆ ਗਈ ਇਹਦੇ ਨਾਲ? ਤੇਰੇ ਮਾਂ ਪਿਓ ਨੇ ਏਦਾਂ ਤੋਰਤੀ?
ਹੋਰ ਏਦਾਂ ਤੋਰਤੀ ਮੇਰੇ ਮਾਂ ਪਿਓ ਨੇ, ਕਹਿੰਦੇ ਜਾ।
ਚੰਗੇ ਹੀ ਉਹ ਵੀ।
ਮਾਂ ਪਿਓ ਬੜੇ ਤਗੜੇ ਹੀ ਆ।
ਜਾ ਤੂੰ ਵੀ ਤਗੜਿਆਂ ਦੇ ਕਰ, ਚਲੋ ਨਿਕਲੋ ਇੱਥੋਂ, ਘਰ ਨਹੀਂ ਵੜਨੇ ਚਾਹੀਦੇ ਇੱਥੋਂ।
ਉਹ ਨਹੀਂ, ਮੈਂ ਪਾਪੇ ਨੂੰ ਮਿਲ ਲੈਂਦੇ।
ਅਸੀਂ ਨਹੀਂ ਜਾਣਾ।
ਉਦੋਂ ਦਾ ਭਾਪੇ ਦਾ ਤੈਨੂੰ ਚੇਤਾ ਆਇਆ, ਤੈਨੂੰ ਨਹੀਂ ਫਿਰਦਾ ਸੀ ਉਦੋਂ ਦਾ ਪਾਪਾ ਕਿੱਥੇ ਸੀ?
ਮੈਂ ਪਤਾ ਨੀ ਕਿਸ ਤਰ੍ਹਾਂ ਕਿ ਮੈਨੂੰ ਘਰ ਦਾ ਨਹੀਂ ਅਸਲੀ ਪਤਾ, ਮੈਂ ਤੈਨੂੰ ਲੈਣ ਆਈ।
ਹਾਂ ਚੂਚਾ ਹੀ ਤੈਨੂੰ ਰੰਨ ਲਿਆਉਂਦਾ, ਤੈਨੂੰ ਘਰ ਦਾ ਨਹੀਂ ਪਤਾ।
ਮੈਨੂੰ ਉੱਥੇ ਉੱਥੇ ਬੰਨ ਲਿਆ ਸੀ ਉਹਨਾਂ ਨੇ, ਪਰਿਵਾਰ ਨੇ, ਬੜਾ ਤਗੜੇ ਅਫਸਰ ਸੀ, ਇਹਨੇ ਬੰਨ ਲਿਆ ਸੀ।
ਫੇਰ ਤੈਨੂੰ ਇਹਨੇ ਛਡਾਇਆ ਹੋਣਾ ਵਾ।
ਮੈਂ ਹੀ ਛੁਡਾ ਕੇ ਲੈ ਕੇ ਆਈ, ਮੈਂ ਹੀ ਭਜਾ ਕੇ
ਹਾਂ,
ਚੱਲ
ਜਾੜਤਾ ਵਾ। ਖੁਸ਼ ਹੋ ਸਕ ਤੇਰੇ ਪੱਲੇ ਛੁੱਟ ਗਿਆ।
ਕਿਹੜੇ ਕਿਹੜੇ ਖੁਸ਼ ਹੋਵਾਂ ਮੈਂ?
ਖੁਸ਼ ਹੋਣਾ ਹੀ ਕਦੇ ਤੂੰ ਕਹੇ ਕਹਿੰਦਾ ਵੀ ਨੂੰ ਕਹਿੰਦੀ ਹੁੰਦੀ ਤੂੰ ਮਰ ਜਾ, ਤੈਨੂੰ
ਇੱਧਰ ਨਾ ਬੋਲ, ਇੱਧਰ ਨਾ ਬੋਲ।
ਤੇ
ਉਹ ਨਹੀਂ,
ਫਲਾਣਾ ਹੋ ਗਿਆ।
ਸਾਡੇ ਦੋਵਾਂ ਜੀਆਂ ਦੀ ਸੌ ਗੱਲਾਂ, ਤੂੰ ਵਿੱਚ ਕੌਣ ਹੁੰਦੀ ਆਉਣ ਵਾਲੀ?
ਤੂੰ ਹੋਰ ਨਾ ਹੋਰ ਨਾ ਪੂਰਾ ਪਾ ਗਈ।
ਹਾਂ ਚੱਲ ਜਾਓ ਇੱਥੋਂ ਦੋਵੇਂ ਜਾਣੇ।
ਨਹੀਂ, ਆ ਜਾਣ ਦੇ, ਪਾਪੇ ਨੂੰ ਮਿਲ ਲੈਂਦੇ।
ਕਿਹੜੇ ਭਾਪੇ ਕੋਲੋਂ ਬਾਹਾਂ ਆਕੜੀਆਂ? ਉਦੋਂ ਦਾ ਨੀ ਤੈਨੂੰ ਭਾਪੇ ਦਾ ਚੇਤਾ ਆਇਆ। ਚਲੋ ਇੱਥੋਂ ਕਰੋ ਦੋਵੇਂ ਜਾਣੇ।
ਵੇਖ ਲਾ, ਪਾਪੇ ਨੂੰ ਕੱਲੇ ਨੂੰ।
ਕਿਹੜੀ ਕੋਲੋਂ ਨੀ ਤੂੰ ਭੰਬੀਰ ਗਈ।
ਤੂੰ ਇੱਕ ਵਾਰ ਵੇਖ ਲੈਣ ਦੇ ਇਹ।
ਮਾਤਾ ਚੁੱਪ। ਮਾਤਾ, ਮੈਂ ਤੈਨੂੰ ਵਿੱਚ ਹੀ ਮਾਰਦਾ ਹੀ ਰਸੋਈ ਦੇ ਵਿੱਚ।
ਹਾਏ ਹਾਏ, ਮੈਨੂੰ ਵੀ
ਮੈਂ ਤੈਨੂੰ ਆਪਣੀ ਮਾਂ ਤੇ ਬਖਸ਼ਣ ਡਿਆ ਹੀ।
ਸਾਰ ਦੇ, ਮੈਨੂੰ ਵੀ ਕੰਮ ਨਿਬੜ ਜਾ ਸਭ ਚੰਗਾ ਵਾ। ਲੋਕੀ ਇਹ ਤਾਂ ਨਾ ਆਖਣਗੇ ਇੱਕ ਸੜੀ, ਆਖਣਗੇ ਦੋਵੇਂ ਸੜ ਗਈਆਂ ਵਾ।
ਮਾਤਾ ਬਹਿ ਕਰਕੇ ਮੈਂ ਉਹਨੂੰ ਬੋਰੇ ਬੋਰੇ ਜਿਹੇ ਪਾਵਾਂ ਉਹਨੂੰ ਕਿਤੇ।
ਹਾਏ ਵੇ ਰੱਬਾ, ਮੈਨੂੰ ਵੇਖ ਲੈਣ ਦੇ ਇੱਕ ਵਾਰ, ਮੈਨੂੰ ਵੇਖ ਲੈਣ ਦੇ। ਮੈਂ ਫੋਨ ਕਰਦੇ ਉਹਦੇ ਮਾਪਿਆਂ ਨੂੰ, ਉਹਦੇ ਮਾਪਿਆਂ ਨੂੰ ਫੋਨ ਕਰਦੇ ਭਰਾਵਾ।
ਲੈ ਵੀ ਇਹ ਮਾਤਾ ਪਖੰਡ ਇੰਨੇ ਕਰਦੀ ਰਹਿੰਦੇ, ਮੈਨੂੰ ਫਸਾਉਣਾ ਵਾ। ਮਹਾਂ ਮੈਂ ਆਪਣੇ ਗਲੋਂ ਲਾਈ ਐ, ਪਰ ਬੋਰੇ 'ਚ ਪੈਣੀ ਨਹੀਂ ਐ।
ਹਾਏ ਰੱਬਾ ਆਪਾਂ, ਹਾਏ ਗਵਾਂਢੀਆਂ ਨੇ ਆ ਜਾਣਾ ਇੱਥੋਂ ਇਕੱਠੇ ਹੋ ਕੇ, ਮੈਂ ਕੀ ਜਵਾਬ ਦੇਣਾ ਵਾ?
ਬਾਹਰ ਵੇਖਾਂ
ਕਿੰਨਾ ਧੂੰਆਂ ਨਿਕਲਣ ਡਿਆ, ਉੱਤੋਂ ਅੱਗ ਬਲਣ ਡਈ ਆ।
ਐਨੀ ਕੋਈ
ਹਾਏ ਰੱਬਾ, ਮਾਫ ਕਰਦੀ ਹੁਣ।
ਇਹ ਸਾਹ ਨਿਕਲ ਲੈਣ ਦੇ ਦੇ ਜੇ ਨਿਕਲਦੇ ਆ। ਜੇ ਬਾਹਰ ਖਿਆਲ ਰੱਖਦਾ ਕਿ ਆਉਂਦਾ ਕਿ ਨਹੀਂ, ਫੋਨ ਕਰਦਾ ਆ। ਮਾਤਾ ਚੁੱਪ ਕਰ ਜਾ।
ਦੁਖੀ ਕੀਤਾ ਇਹਨੇ ਮੁੰਡੇ ਨੇ ਸਾਨੂੰ, ਪਤਾ ਨਹੀਂ ਕੀ ਕਰਨਾ ਇਹਨੇ।
ਯਾ ਤੇਰੇ ਤੇ ਉਲਟਾ ਕੇਸ ਹੋ ਜਾਣਾ ਈ ਓ, ਉਲਟਾ ਹੋਣਾ ਈ ਓ।
ਉਹ
ਜਾ ਨਿਕਲ ਜਾ, ਨਿਕਲ ਜਾ ਇੱਥੋਂ ਅੱਡੀਆਂ।
ਉਹ ਤਾਂ ਬਾਈ ਤੇ ਤੂੰ ਬੜੀ ਕਰਦਾ, ਇੱਧਰ ਆ, ਇੱਧਰ ਆ।
ਚਲੋ ਇੱਥੋਂ ਆਓ ਹੁਣ, ਤੁਹਾਨੂੰ ਮੈਂ ਆਪ ਵੜਨ ਦਿੰਨੀ ਤੁਹਾਨੂੰ।
ਚੱਲ ਜਾ, ਮੈਂ ਤੈਨੂੰ ਕਹਿਣ ਡਿਆ, ਤੇਰਾ ਮੂੰਹ ਕਾਲਾ ਕਰ ਕਰ ਖੋਤੇ ਦੇ ਬਿਠਾ ਕੇ ਮੈਂ ਚੱਕਰ ਲਾਉਣੀ ਆ ਪਿੰਡ
ਪਤਾ
ਨਹੀਂ, ਘਰ ਜਾਣਾ।
ਦੇ ਆਲੇ ਦੁਆਲੇ।
ਕਿਹੜੀ ਗੱਲੋਂ ਘਰ ਜਾਣਾ?
ਉਹ ਘਰ ਆਏ ਨੇ ਆ।
ਇਹਨੇ ਮੈਨੂੰ ਕਿਹਾ ਮੈਂ ਤੈਨੂੰ ਘਰ ਲੈ ਕੇ ਜਾਣਾ।
ਉਹ ਚਾਚਾ ਨਾਲ ਲਿਆ ਕੇ ਉਹਨੇ ਇੱਧਰ ਹੀ ਆਏ ਆ।
ਜਾ ਜਿਹੜਾ ਮਰਜ਼ੀ ਚਾਚਾ ਲੈ ਆ, ਚਾਚੇ ਨੇ ਵੀ ਮੇਰੇ ਹੱਕ ਦੀ ਗੱਲ ਕਰਨੀ ਹੈ।
ਮੈਂ ਤੇਰਾ ਹੱਕ ਦੀ ਗੱਲ ਕਰ ਲਈ, ਪਹਿਲਾਂ ਤੂੰ ਗੱਲਾਂ ਕਰਦੀ ਰਹੀ, ਹੁਣ ਤੂੰ ਆਨੀ ਮੇਰਾ।
ਤੂੰ ਆਈ ਹਾਂ ਵੇਖਣ ਗੱਲਾਂ ਕਰਦੀ ਰਹੀ।
ਨਾਲੇ ਵਿਆਹ ਕਰੀ ਆਇਆ ਵਾ ਤੂੰ, ਆਹ ਲੜੀ ਗਈ ਮੇਰੇ ਪਿੱਛੇ ਲਾ ਕੇ, ਵਿਆਹ ਕੋਈ ਹੋਇਆ ਵਾ?
ਤੂੰ ਸੁਣਦੀ ਰਹੀ ਮੈਨੂੰ ਗੱਲਾਂ ਕੀਤੀਆਂ ਕਿ ਨਹੀਂ?
ਇਹਦੇ ਪਿੱਛੇ ਮੈਂ ਉਹਨੂੰ ਕੀ ਕਿਹਾ ਓਏ? ਮੈਂ ਕੀ ਕਿਹਾ?
ਤੂੰ ਪੰਪ ਦੇ ਤੇ ਉਹਨੇ ਆਣ ਕੇ।
ਮੈਂ ਹੁਣ ਚਪੇੜ ਮਾਰ ਦੇਣੀ ਮੇਰੇ ਨਾਂ ਲਿਆ ਵਿੱਚ ਤੂੰ।
ਉਹਨੇ ਮੈਨੂੰ ਕੀ ਕਿਹਾ?
ਇਹ ਕਰਦਾ ਹੋਣਾ ਈ ਕਿ ਉਹਨੂੰ ਚ- ਘਰ ਨਾ ਵੜਨ ਦੇਵੀਂ।
ਆ
ਆ ਤੇ ਨਹੀਂ ਵੜਨ ਦੇਣਾ।
ਹਾਂ, ਵੜਨ ਨਾ ਦੇਵੀਂ, ਤੇਰੀ ਆਡੀ ਦਾ ਵੀ।
ਤੇ ਮੈਂ ਕਿਹੜਾ ਕੋਈ ਗਲਤ ਫੈਸਲਾ?
ਇਹ ਸਾਡੀ ਜੂਹ ਚ ਹੀ ਕਿਉਂ ਵੜਿਆ ਘਰ ਤੇ ਬੜੀ ਦੂਰ ਦੀ ਗੱਲ ਆ।
ਉਹ ਤੇ ਮੇਰੇ ਨਾਲ ਇਹ ਇਹ ਤੇ ਵਿਚਾਰਾ ਮੇਰੇ ਨਾਲ ਲੱਭਦਾ ਰਿਹਾ ਇਹਨੂੰ ਥਾਂ ਥਾਂ ਜਾ ਕੇ, ਉੱਤੇ ਤੂੰ ਇਲਜ਼ਾਮ ਲਾਉਣ ਡਿਆ ਪਿਆ ਆਣ ਕੇ।
ਇੱਕ ਦਿਨ ਨਹੀਂ ਲੱਭਾ ਇਹਨੂੰ ਮੈਂ।
ਹੂੰ।
ਸਾਨੂੰ ਕੀ ਪਤਾ ਤੂੰ ਕਿੱਥੇ ਕਰਕੇ ਆਈ ਇਹਦੇ ਨਾਲ, ਕਿੱਥੇ ਖੇ ਖਾਣ ਡਏ ਸੀ।
ਇਹਦੇ।
ਮੈਨੂੰ ਭਰਾਵਾ ਇੱਕ ਵਾਰੀ ਵੇਖ ਲੈਣ ਦੇ, ਮੈਨੂੰ ਵੇਖ ਲੈਣ ਦੇ ਇੱਕ ਵਾਰੀ।
ਮਾਤਾ ਤੂੰ ਫੇਰ ਆ ਗਈ ਆ। ਓ ਮਾਤਾ
ਹਾਏ ਓਹ ਹਾਏ
ਮਾਤਾ ਤੂੰ ਕੀ ਤੂੰ ਮਰਨਾ ਨਾਲ।
ਹਾਏ ਹਾਏ, ਇਹ ਕੀ ਹੋ ਗਿਆ ਈ?
ਹੁਣ ਮਾਤਾ ਬਿਪਤਾ, ਤੂੰ ਮੈਨੂੰ ਨਾ ਮੈਂ ਉਧਰ ਜੋਗਾ ਨਾ ਉਧਰ ਜੋਗਾ, ਬਾਹਰ ਕੱਲਾ ਜਾਣਾ ਵਾ, ਫਸਿਆ ਵਾ।
ਹਾਏ ਹਾਏ, ਵੇ ਵੇਖ ਲੈ ਉਹਨੂੰ, ਹੋਣੀ ਆ, ਡਾਕਟਰ ਦੇ ਲੈ ਜਾਈਏ।
ਮਾਤਾ ਉਹਨੇ ਫਿਰ ਬਿਆਨ ਦੇ ਦੇਣੇ ਸਾਡੇ ਤੇ, ਉਹਨੇ ਫਸਾਉਣਾ ਹੀ ਸਾਨੂੰ।
ਹਾਏ ਹਾਏ, ਮੈਂ ਮਰ ਜਾ। ਹਾਏ, ਮੈਥੋਂ ਨੀ ਵੇਖੀ ਜਾਂਦੀ ਮੁੰਡਿਆ, ਛੇਤੀ ਕੱਢ ਦੇ ਬਾਹਰ ਉਹਨੂੰ।
ਉਹਦੇ ਥੋੜੇ ਕੁ ਸਾਹ ਰਹਿੰਦੇ ਨੇ, ਮਰ ਜਾਣਾ ਵਾ।
ਹਾਏ ਵੇ, ਮੈਥੋਂ ਨੀ ਚੱਲੀ ਜਾਂਦੀ। ਹਾਏ, ਮੈਂ ਕੀ ਕਰੂੰਗੀ? ਹਾਏ ਹੂੰ
ਮਾਤਾ ਤੈਨੂੰ ਮੈਂ ਕਿਹਾ ਅੰਦਰ ਅੰਦਰ ਰਹਿ, ਅੰਦਰ ਹੀ।
ਹਾਏ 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 ਹਾਏ, ਪਾਪੀਆ ਕੀ ਕੀਤਾ ਈ ਉਹ?
ਮਾਤਾ ਬੋਰੀ ਪਾ ਦਿੰਦੇ ਆ, ਸੁੱਟ ਦੇ ਨਹਿਰੇ।
ਹਾਏ ਵੇ ਮੁੰਡਿਆ, ਏਡੀ ਬੋਰੀ ਚ ਪੈ ਜੂ, ਇੰਨੀ ਬੋਰੀ ਚ ਏਡੀ ਜਵਾਨ। ਵੇ ਉਹਨੂੰ ਡਾਕਟਰ ਦੇ ਖੜ।
ਤੇ ਟੋਟੇ ਕਰਕੇ ਪਾ ਦਾਂਗੇ, ਫਿਰ ਕੀ ਆ?
ਵੇ ਭਰਾਵਾ, ਡਾਕਟਰ ਦੇ ਲੈ ਜਾ ਵੇ, ਅਸੀਂ ਓਦਾਂ ਪਹੁੰਚਾ ਦਾਂਗੇ ਉਹਦੇ ਪੇਕੇ, ਅਸੀਂ ਨਹੀਂ ਰੱਖਣੀ ਆਖਾਂਗੇ ਤੂੰ ਉਹਨੂੰ।
ਤੇ ਮਾਤਾ ਉਹ ਮਰ ਗਈ ਆ।
ਹਾਏ ਮੈਂ ਮਰ ਜਾ, ਹਾਏ ਹਾਏ
ਮੈਂ ਦਾਤਰ ਲਿਆਉਣਾ ਵਾ ਤੇ ਬੋਰਾ ਲੱਭ ਤੂੰ ਤੇ ਮੈਂ ਟੋਟੇ ਕਰੇ ਪਾ ਦਿੰਦੇ ਆ।
ਹਾਏ ਰੱਬਾ,
ਮੈਂ ਦਾਤਰ ਲਿਆਉਣਾ ਮਾਤਾ।
ਹਾਏ ਰੱਬਾ, ਇਹ ਕੀ ਕੀਤਾ ਮੁੰਡਿਆ ਤੂੰ? ਹਾਏ, ਮੈਂ ਕਿੱਥੋਂ ਦਊਂਗੀ ਉਹਦੇ ਮਾਪਿਆਂ ਨੂੰ? ਹਾਏ ਰੱਬਾ, ਗੁੰਮ ਹੋਣ ਜੋਗੇ ਰਹਿ ਗਏ ਆਪਾਂ। ਹਾਏ, ਕਿਹਦੇ ਕੋ ਬਸ ਰਾਂਗੇ ਬਾਹਰ? ਮੁੰਡਿਆ ਕੀ ਕੀਤਾ? ਹਾਏ ਹਾਏ।
ਹਾਏ, ਕਾਹਦਾ ਰੌਲਾ ਪੈਣ ਡਿਆ ਵਾ?
ਚਾਚੀ ਆਉਂਦੀ।
ਇੰਨਾ ਰੌਲਾ ਪੈਣ ਡਿਆ, ਮੈਨੂੰ ਤਾਂ ਦਿਖਦਾ ਨਹੀਂ, ਮੈਂ ਤੇ ਵੇਖ ਵੇਖ ਕੇ ਆਈ ਆ ਤੇ।
ਮੈਂ ਚਾਚੀ ਨੂੰ
ਜਾਂਦਾ ਕਿ ਨਹੀਂ ਇੱਥੋਂ?
ਚਾਚੀ ਨੂੰ ਮਿਲ ਲੈਂਦੇ ਹੈ।
ਚੱਲ ਇਹਨੂੰ ਲੈ ਕੇ ਇੱਥੋਂ।
ਚਾਚੀ ਨੂੰ ਮਿਲ ਲੈਂਦੇ।
ਸਤਿ ਸ਼੍ਰੀ ਅਕਾਲ ਚਾਚੀ।
ਹੈਂ?
ਵੇਖ ਲੋ।
ਸਤਿ ਸ਼੍ਰੀ ਅਕਾਲ ਚਾਚੀ।
ਮਰ ਜਾ, ਤੂੰ ਕਿੱਥੋਂ ਆਇਆ ਵਾ? ਅਸੀਂ ਤੈਨੂੰ ਇੰਨੇ ਦਿਨਾਂ ਦਾ ਲੱਭਦੇ ਫਿਰਨ ਡਏ ਆ, ਕਿੱਥੇ ਗਰਕ ਗਿਆ ਸੀ ਤੂੰ?
ਚਾਚੀ ਮੈਨੂੰ ਬੰਨ ਲਿਆ ਕਿਸੇ ਨੇ।
ਆਹੋ, ਤੈਨੂੰ ਬੰਨ ਲਿਆ ਸੀ।
ਬੰਨ ਲਿਆ ਸੀ ਤੈਨੂੰ ਕਿਸੇ ਨੇ?
ਹਾਂ।
ਤੇ ਤੈਨੂੰ ਪ- ਪਿੱਛੇ ਦਾ ਕੋਈ ਫਿਕਰ ਨਹੀਂ ਸੀ ਤੈਨੂੰ?
ਜੇ ਖੋਲਣਗੇ ਤਾਂ ਫਿਰ ਮੈਂ ਪਿੱਛੇ ਆਉਣਾ ਸੀ।
ਤੇ ਆਹ ਕੀ ਚੀਜ਼ ਆ, ਕਿੱਥੋਂ ਲੈ ਆਇਆ ਵਾ?
ਚਾਚੀ ਦੇ ਨਾਲ ਮੈਂ ਵਿਆਹ ਕਰਾਉਣਾ ਚਾਹੁੰਦਾ ਵਾਂ।
ਹਾਂ, ਕਰਾਉਣਾ ਚਾਹੁੰਦਾ ਤੂੰ ਵਿਆਹ?
ਤੇ ਆਹ ਜਿਹੜੀ ਆ, ਇਹਨੂੰ ਕਿੱਥੇ ਪਾਉਣਾ ਈ ਓ?
ਤੇ ਮੈਂ ਕਿਹਾ ਮੈਨੂੰ ਲੱਭਣ ਨੀ ਜਦੋਂ ਮਗਰੋਂ ਆਈ ਤੇ ਮੈਂ ਕਿਹਾ ਕਿਤੇ ਭੱਜ ਭੁੱਜ ਗਈ ਓਏ।
ਉਹ ਤੇਰੇ ਵਰਗੀ ਆ, ਉਹ ਭੱਜ ਗਈ ਆ।
ਹਾਂ, ਭੱਜ ਗਈ ਇੱਥੇ ਹੀ।
ਅਸੀਂ ਲੱਭਿਆ, ਮੈਂ ਲੱਭਣ ਗਈ, ਖੱਜਲ ਹੁੰਦੀ ਫਿਰਦੀ, ਸਾਬੀ ਗਿਆ, ਇਹ ਵਿਚਾਰੀ ਤਰਲੇ ਲੈਂਦੀ ਫਿਰਦੀ, ਕਿਤੇ ਇਹਨੂੰ ਰੋਟੀ ਨੀ, ਕਿਤੇ ਲੰਗਰ ਨੀ ਲੰਘਿਆ, ਦੰਦੀ ਰੋ ਰੋ ਮਰ ਚੱਲੀ ਆ।
ਤੇ ਆ ਵੀ ਵਿਚਾਰੀ ਜਿਹੜੀ ਨੂੰ ਛੁਡਾ ਕੇ ਲਿਆਈ ਆ।
ਵੇਖ ਲਾ ਚਾਚੀ, ਅੱਜ ਇਹ ਵਿਚਾਰੀ ਹੋ ਗਈ ਤੇ ਮੈਂ ਵਿਚਾਰੀ ਨਹੀਂ ਆ।
ਕੋਈ ਸ਼ਰਮ ਕਰਦਾ, ਸ਼ਰਮ ਕਿਉਂ ਨੀ ਤੈਨੂੰ ਸ਼ਰਮ ਆਈ? ਉਹ ਜਿਹੜਾ ਮਰਨੇ ਪਿਆ ਘਰ ਜਿਹਨੂੰ ਛੱਡ ਕੇ ਗਿਆ ਵਾ।
ਉਹ ਪਤਾ ਲੈ ਲਿਆਉਣਾ ਇਹਨੂੰ, ਇਹਨੂੰ ਜਾਣਦੇ।
ਹੋਰ ਤੂੰ ਪਤਾ ਕਾਹਦਾ ਉਹਦਾ ਲੈਣਾ ਵਾ?
ਚੱਲ ਤੈਨੂੰ ਮੈਂ।
ਤੇ ਮੈਂ ਸੁੱਟਿਆ ਹੀ ਅੱਜ ਹੀ ਆ।
ਅੱਜ ਸੁੱਟਾ ਵਾ ਤੇ ਉਸੇ ਵੇਲੇ ਤੇਰੇ ਨਾਲ ਇਹ ਤੁਰ ਪਈ। ਇਹੋ ਇਹੋ ਜਿਹੀ ਨੇ ਤੈਨੂੰ ਬਣਾਇਆ ਹੋਣਾ ਈ ਓ।
ਇਹਨੂੰ ਇਹਨੂੰ ਰਾਹ ਦਾ ਪਤਾ, ਮੈਨੂੰ ਲਿਆ ਹੀ ਆਪਣੇ ਪਿੰਡ ਤੱਕ।
ਹਾਂ
ਫੇਰ ਮੈਂ ਕਿਹਾ ਲਾਗੇ ਮੇਰਾ ਪਿੰਡ ਆ।
ਬਣਾਇਆ ਵੀ ਤੈਨੂੰ ਇਹਨੇ ਹੀ ਹੋਣਾ ਈ ਬਹਾਨੇ ਨਾਲ।
ਅਰੇ ਮੈਂ ਕਿਉਂ ਬਣਾਉਂਗੀ ਇਸੇ?
ਹਿੰਦੀ ਨਾ ਮਾਰ, ਪੰਜਾਬੀ ਮਾਰ।
ਮੈਂ ਕਿਉਂ ਬਣਾਉਣਾ ਸੀ ਇਹਨੂੰ? ਮੈਂ ਤਾਂ ਇਹਨਾਂ ਦੇ ਘਰ ਗੋਹਾ ਸੁੱਟਦੀ ਹਾਂ।
ਤੇ ਗੋਹਾ ਸੁੱਟਦੀ ਤੈਨੂੰ ਇਹ ਇਹਨੇ ਦੱਸਿਆ ਨਾ ਵੀ ਮੈਂ ਵਿਆਹਿਆ ਵਾਂ, ਘਰ ਮੇਰੀ ਹੀਰੇ ਵਰਗੀ ਰੰਨ ਵਾ।
ਉਹ ਕਹਿ- ਇਹ ਕਹਿੰਦਾ ਸੀ ਵੀ ਉਹ ਮੇਰੀ ਕਦਰ ਨਹੀਂ ਕਰਦੀ।
ਆ ਤੂੰ ਕਦਰ ਕਰਨੀ ਇਹਦੀ।
ਹਾਂ, ਤੈਨੂੰ ਪਤਾ।
ਉਹਨੇ ਦੱਸਿਆ ਮੈਨੂੰ, ਮੈਂ ਕਰੂੰਗੀ ਨਾ ਕਦਰ ਉਹਦੀ।
ਚੱਲ ਚਾਚੀ ਘਲਾ ਇਹਨਾਂ ਨੂੰ ਇੱਥੋਂ।
ਚੱਲ ਤੇ ਤੂੰ ਵੱਜ। ਜ- ਜਦੋਂ ਇਹਨੂੰ ਛੱਡ ਆਵੇਗਾ ਨਾ ਉਦੋਂ ਘਰ ਆ ਜੀ, ਨਹੀਂ ਤੇ ਚੱਲ ਇਹਦੇ ਨਾਲ ਹੀ ਦਫਾ ਹੋ ਜਾ ਕੇ ਬੜੀਆਂ ਇਹਨੂੰ ਰੋਟੀਆਂ।
ਪਾਪੇ ਦਾ ਸੀ
ਬੁੱਢਾ ਸਾਂਭ ਲਾਂਗੇ ਅਸੀਂ ਆਪੇ।
ਚੱਲ ਚਲੋ ਇੱਥੋਂ ਚਲੋ।
ਸੀ ਪਾਪੇ ਦਾ ਆਸ਼ੀਰਵਾਦ ਲੈ ਲੈਂਦੇ।
ਉਹ ਨਹੀਂ ਸਾਂਭਦੀ ਮੈਂ ਬੁੱਢਾ ਆਪੇ ਹੀ ਅਸੀਂ ਸਾਂਭ ਲਾਂਗੇ।
ਕੋਈ ਨੀ ਪਾਪੇ ਦਾ ਆਸ਼ੀਰਵਾਦ ਤੈਨੂੰ, ਜਿਹੜਾ ਅੱਗੇ ਪਾਪੇ ਨੇ ਆਸ਼ੀਰਵਾਦ ਦਿੱਤਾ ਉਹ ਮਾੜਾ ਸੀ, ਉਹ ਆਸ਼ੀਰਵਾਦ ਨਿਭਾ ਲਿਆ ਤੂੰ।
ਮੇਰਾ ਆਪਾਂ ਕਿੱਥੇ ਜਾਵਾਂਗੇ?
ਜਾਓ ਜਿੱਥੇ ਮਰਜ਼ੀ ਦਫਾ ਹੋ, ਇਹਨੂੰ ਛੱਡਿਆ ਤੇ ਘਰ ਆ ਜੀ।
ਜਾਨਾ ਕਿ ਨਹੀਂ? ਨਹੀਂ ਤੇ ਮੈਂ ਘਲਾਵਾਂ
ਭਲਾ ਸਾਬੀ ਇਹਨਾਂ ਨੂੰ ਭਜਾ ਇੱਥੋਂ।
ਘਲਾਵਾਂ।
ਨਹੀਂ ਸਾਬੀ, ਤੂੰ ਕੀ ਆਖਣਾ ਇਹਨੂੰ ਮੈਂ ਹੀ ਦੱਸਦੀ, ਤੂੰ ਨਾ ਵਿੱਚ ਪੁੱਤ ਆ।
ਉਹ ਲੈ ਕੇ ਸਾਰਾ ਪੈਲੀ ਬੰਨਾ ਤੇ ਹੁਣ ਭਜਾਉਣ ਨੂੰ ਫਿਰਦਾ ਹੀ ਹੁੰਦਾ।
ਪੈਲੀ ਬੰਨਾ ਤੇਰਾ ਲੱਲਿਆ, ਤੇਰੀਆਂ ਕਰਤੂਤਾਂ ਨਾਲ ਪੈਲੀ ਬੰਨਾ ਗਿਆ, ਇਹਦਾ ਰਹਿ ਗਿਆ ਉਹ ਹੁਣ ਇਹਦੇ- ਇਹਨੇ ਵਕਾਉਣਾ ਹੀ ਤੇਰਾ। ਹੁਣ ਨੀ ਉਹ ਰੋਟੀ ਲੈਣੀ।
ਚਾਚੀ ਘਰ ਹੀ ਰਹਿ ਗਿਆ ਵਾ।
ਆਹੋ
ਜੇ ਰਹਿ ਗਿਆ ਹੁੰਦਾ ਨਾ ਤੇ ਉਹਨੇ ਉਹਨੇ ਮੈਨੂੰ ਸ- ਰੱਖਣਾ ਹੀ ਘਰ, ਉਹਨੇ ਭਜਾਉਣਾ ਨਹੀਂ ਸੀ।
ਤੇ ਹੋਰ ਕੀ ਆ ਤੇਰੀ ਕਰਤੂਤ, ਤੇਰੀ ਮਾਸਾ ਕੁ ਜਿੰਨਾ ਓਡੀ ਕਿ ਤੂੰ ਲੈ
ਚੱਲ ਚਲਾ ਦੇ ਲਈਏ।
ਮੈਨੂੰ ਆਪ ਮੈਨੂੰ ਆਪਣੇ ਘਰ ਲੈ ਕੇ ਜਾ ਹੁਣ।
ਕੇ ਆ ਗਿਆ ਨਾਲ।
ਚਾਚੇ ਨੂੰ ਨਾਲ ਲਿਆ ਕੇ ਆਉਣਾ, ਕੀ ਕਰਾਂ?
ਨਾ ਨਾ, ਮੈਨੂੰ ਆਪਣੇ ਘਰ ਲੈ ਕੇ ਜਾ, ਉੱਥੇ ਤੂੰ ਮੈਨੂੰ ਕਿਹਾ ਵਾ ਤੇ ਤੈਨੂੰ ਮੈਂ ਆਪਣੇ ਘਰ ਕਰਦਾ।
ਚੱਲ ਤੂੰ ਕੁੜੀਆ ਘਰ ਨੂੰ। ਉਹ ਨੀ ਬੜਾ ਵਾ ਤੇਰੇ ਵਾਸਤੇ ਰੋਟੀ।
ਮੈਂ ਜਾਣਾ ਕਿੱਥੇ ਹੁਣ?
ਕਰਦਾ ਵਾਂ ਕੋਈ ਨਾ ਕੋਈ ਹੱਲ,
ਜਾਣਦੇ ਇਹਨੂੰ ਲਈ ਫਿਰੇ ਇਹਨੂੰ ਨਵੀਂ ਰੰਨ ਨੂੰ।
ਕਿੱਥੇ ਜਾਣਾ ਮੈਂ?
ਕੋਈ ਨਾ ਕੋਈ ਹੱਲ ਕਰਦੇ ਆ।
ਮੈਨੂੰ ਤੇ ਮੇਰੇ ਮਾਂ ਪਿਓ ਨੇ ਵੀ ਨਹੀਂ ਰੱਖਣਾ ਹੁਣ। ਮੈਨੂੰ ਲੈ ਕੇ ਜਾ ਚੱਲ।
ਤੋ ਫੇਰ ਉਹਨੇ ਡਾਂਗ ਚੁੱਕ ਲੈਣੀ ਆ।
ਮੈਨੂੰ ਨਹੀਂ ਪਤਾ।
ਮੈਨੂੰ ਆਪਣੀ ਫਿਕਰ ਨਹੀਂ, ਮੈਨੂੰ ਤੇਰੀ ਫਿਕਰ ਆ।
ਹਾਏ ਰਵਾਂਗੇ ਕਿੱਥੇ ਅਸੀਂ? ਮੈਨੂੰ ਨਹੀਂ ਪਤਾ, ਮੈਨੂੰ ਪਹਿਲਾਂ ਆਪਣੇ ਘਰ ਵਾੜ, ਫੇਰ ਗੱਲ ਬਣਨੀ ਊ।
ਹੁਣ ਕੀ ਕਰਾਂ ਜੀ, ਜਾਣਾ ਵਾ ਉਹਨੂੰ ਲੰਘ ਲਾਂਦੇ, ਫਿਰ ਚੋਰੀ ਚੋਰੀ ਚਲ ਜਾਂਦੇ ਆ।
ਤੇ ਜਾਣਾ ਨਹੀਂ ਆ। ਚੋਰੀ ਚੋਰੀ ਘਰ ਤੇਰਾ, ਤੂੰ ਚੋਰੀ ਚੋਰੀ ਵੜਨਾ ਵਾ।
ਆਹ
ਤੂੰ ਕ- ਉਹ ਘਰ ਪਿੱਛੋਂ ਲਾ ਕੇ ਆਈ ਆ।
ਉਹਦਾ ਗੁੱਸੇ ਦਾ ਪਤਾ ਨਹੀਂ ਤੈਨੂੰ, ਪਰ ਤੈਨੂੰ ਇੱਕ ਠੁੱਡ ਮਾਰਾ ਤੂੰ ਉਹ ਹੋ ਜਾਣਾ ਵਾ।
ਤੇ ਤੈਨੂੰ ਕਿੰਨੇ ਵੱਜਣੇ ਤੈਨੂੰ ਪਤਾ ਵਾ?
ਤੇ ਮੈਂ ਤਾਂ ਡਰਦਾ ਜਾਣ ਨੀ ਡਿਆ, ਤੈਨੂੰ ਪਹਿਲਾਂ ਆਖਿਆ।
ਹਾਏ ਤੂੰ ਇੰਨਾ ਡਰਦਾ ਵਾ ਆਪਣੀ ਘਰ ਵਾਲੀ ਤੋਂ।
ਓਏ ਪਰਿਆਂ ਦੇ ਆ ਡਰਨਾ ਵੀ।
ਇਹਨਾਂ ਤੇ ਮੈਂ ਕਦੀ ਆਪਣੀ ਗਲੀ ਵਾਲਿਆਂ ਤੋਂ ਨਹੀਂ ਡਰੀ ਜਿੰਨਾ ਤੂੰ ਆਪਣੀ ਘਰ ਵਾਲੀ ਤੋਂ ਡਰਨ ਡਿਆ। ਚਲਾ ਆ ਘਰ ਲੈ ਕੇ ਜਾ ਮੈਨੂੰ, ਮੈਨੂੰ ਨੀ ਪਤਾ, ਘਰ ਲੈ ਕੇ ਜਾ।
ਪਰ ਹੁਣ ਤੇ ਤੂੰ ਮੇਰੀ ਘਰ ਵਾਲੀ ਬਣਨਾ ਵਾ। ਤੂੰ ਮਰਵਾਉਂਗੀ, ਮੇਰਾ ਹਾਰਟ ਬੀਟ ਘਟ ਗਈ ਆ। ਆਇਆ ਮੁੜਿਆ, ਇਹ ਵੇਖਣ ਦੇ ਔਖੇ ਔਖੇ। ਆਇਆ ਕਰਦਾ ਮੈਂ ਤੇਰਾ ਕੋਈ ਹੱਲ।
ਜੇ ਨਾ ਨਾ ਕੀਤਾ।
ਅੱਜ ਲੈਣ ਦੇ ਦੋਵਾਂ ਦਿਨਾਂ ਦੇ ਪੱਠੇ। ਹੁਣ ਜਾਣਾ ਵਾਂ ਤੇ ਕੁੜੀ ਨੂੰ ਲੈ ਕੇ ਆਉਣਾ ਵਾਂ, ਨਾਲੇ ਮਿਲ ਗਿਲ ਆਉਂਦੇ ਆ, ਨਾਲੇ ਉਹਦੀ ਮੰਮੀ ਕਹਿੰਦੀ ਆ ਜ਼ਰੂਰ ਲਿਆਓ, ਜਾਓ ਜਾਓ। ਪੱਠਿਆਂ ਦਾ ਕੰਮ ਮੁਕਾ ਕੇ ਤੇ ਫਿਰ ਨਹਾ ਕੇ ਜਾਣਾ। ਮੱਝਾਂ ਆਪੇ ਬੰਨ ਦੇਣਗੇ।
ਚੁੱਪ ਕਰ ਮੇਰੀ ਧੀ, ਨਾ ਰੋ। ਬੰਦੇ ਏਦਾਂ ਕਰਦੇ ਹੁੰਦੇ ਆ।
ਹੌਸਲਾ ਰੱਖ, ਹੌਸਲਾ।
ਆਪੇ ਖੇ ਖਾ ਕੇ ਉਹਨੇ ਆ ਜਾਣਾ ਵਾ।
ਚਾਚੀ, ਮੈਂ ਕਿਦਾਂ ਦਾ ਨਖੱਤੇ ਲੱਭਣ ਡਈ, ਨਖੱਤਾ ਕੇ ਖਾਣ ਡਿਆ ਈ, ਮੇਰਾ ਚੇਤਾ ਹੀ ਨੀ।
ਅਸੀਂ ਵੀ ਤੇਰੇ ਨਾਲ ਹੀ ਸੀਗੇ, ਕਿੰਨੀ ਪਰੇਸ਼ਾਨੀ ਸੀਗੀ। ਚੁੱਪ ਕਰ ਮੇਰੀ ਧੀ, ਨਾ ਰੋ।
ਹਾਏ, ਮੈਂ ਕਿਤੇ ਉਦੋਂ ਦਾ ਅੰਦਰ
ਅਸੀਂ ਜੋ ਹੈਗੇ ਤੇਰੇ ਕੋਲ।
ਕੋਈ ਟੋਕੇ ਨਹੀਂ ਖਾਣ ਡਈ।
ਆਪਾਂ ਲੱਗ ਗਏ ਹੀ ਆ।
ਆਹੋ।
ਮੰਮੀ, ਉਹ ਮਨਜੋਤ ਘਰ ਵੇਖ ਕਿੱਦਾਂ ਧੂੰਆਂ ਨਿਕਲ ਡਿਆ ਈ, ਕਿੱਦਾਂ ਅਸਮਾਨਾਂ ਨੂੰ ਛੂਹਣ ਡਿਆ ਈ ਧੂੰਆਂ।
ਹੈਂ? ਉਹ ਅਸੀਂ ਤੇ ਰੌਲੇ ਗੋਲੇ ਚ ਵੇਖਿਆ ਹੀ ਕੁਛ
ਹੋ ਉਹ
ਹਾਏ।
ਨੀ ਵਾ।
ਵੇ ਤੇ ਸ- ਮੰਮੀ, ਮੈਂ ਆਉਣਾ ਵਾ।
ਹਾਏ, ਕੀ ਹੋ ਗਿਆ ਵਾ?
ਹਾਏ ਚਾਚੀ, ਉਹਦੇ ਵਿੱਚ ਜਿੱਦਾਂ ਅੱਗ ਹੀ ਲੱਗ ਗਈ ਹੁੰਦੀ।
ਹਾਂ, ਅਸੀਂ ਵੀ ਜਿਵੇਂ ਵੇਖੀਏ ਤਾਂ ਸਹੀ ਭਲਾ।
ਹਾਏ।
ਏ, ਦੁੱਧ ਆ ਗਿਆ। ਹੈਲੋ,
ਡੈਡੀ।
ਕੀ ਗੱਲ ਹੋਈ ਆ? ਕੀ ਗੱਲ ਕੀ ਆ? ਹੈਂ? ਉਹ ਤੇਰਾ ਭਲਾ ਜੀ।